ਭਾਵ ਕੀ ਮਾਤਾ ਪਿਤਾ ਭਾਈ ਦੀਦਾਰ ਸਿੰਘ ਜੀ, ਮਾਤਾ ਭੋਲੀ ਜੀ, ਬੜੀ ਵੱਡੀ ਸੇਵਾ ਕੀਤੀ ਮਾਤਾ ਭੋਲੀ ਨੇ ਬਾਬਾ ਜੀ ਦੀ। ਸਾਧ ਸੰਗਤ ਜੀ, ਲੋਕ ਜੋ ਮਰਜ਼ੀ ਕਹਿਣ, ਪਰ ਸਾਧ ਸੰਗਤ ਅੱਜ ਅਲੀ ਸ਼ੇਰ ਵਾਲੇ ਵੇਖਦੇ ਆ ਨਾ, ਉਦੋਂ ਸਾਡੇ ਵੱਡੇ ਵਡੇਰੇ ਟਿੱਚਰਾਂ ਵੀ ਕਰਦੇ ਹੋਣਗੇ, ਮਜ਼ਾਕਾਂ ਵੀ ਕਰਦੇ ਹੋਣਗੇ, ਚਾਹੇ ਉਹ ਕੋਈ ਵੀ ਮਹਾਂਪੁਰਖ ਹੋਵੇ, ਚਾਹੇ ਉਹ ਰਾਜਾ ਸਾਹਿਬ ਜੀ ਸੀ, ਰਾਜਾ ਸਾਹਿਬ ਨੂੰ ਵੀ ਟਿੱਚਰਾਂ ਕਰਦੇ ਸੀ ਲੋਕ, ਮਜ਼ਾਕਾਂ ਕਰਦੇ ਸੀ। ਪਰ ਇਹ ਤੇ ਪਤਾ ਬਾਅਦ ਚ ਲੱਗਦਾ ਹੈ ਨਾ, ਜਦੋਂ ਮਹਾਂਪੁਰਖ ਸਰੀਰ ਕਰਕੇ ਚਲੇ ਜਾਂਦੇ ਆ ਨਾ, ਫਿਰ ਪਛਤਾਵਾ ਪੱਲੇ ਰਹਿ ਜਾਂਦਾ। ਸਤਿਨਾਮ ਅੱਜ ਵੀ ਦੁਨੀਆ 'ਚ ਫਕੀਰ ਨੇ, ਅੱਜ ਵੀ ਐਸੀਆਂ ਕਮਾਈਆਂ ਵਾਲੇ ਹੈ ਨੇ, ਪਰ ਦੁਨੀਆ ਨਹੀਂ ਪਛਾਣਦੀ।
ਵਾਹਿਗੁਰੂ।
ਸਤਿਨਾਮ ਸ੍ਰੀ
ਵਾਹਿਗੁਰੂ।
ਨਹੀਂ ਪਛਾਣ ਆਉਂਦੀ। ਬਾਬਾ ਸਾਹਿਬ ਦਾਸ ਦੀ ਵੀ ਪਛਾਣ ਨਹੀਂ ਆਈ। ਜੇ ਪਛਾਣ ਆਉਂਦੀ ਹੁੰਦੀ ਤੇ ਲੋਕ ਇਦਾਂ ਹੀ ਵਿਹਾਰ ਕਰਦੇ? ਕੋਈ ਲੱਤ ਮਾਰ ਦਿੰਦਾ ਸੀ, ਕੋਈ ਸੋਟੀ ਮਾਰ ਦਿੰਦਾ ਸੀ। ਮਨ ਬੈਰਾਗ ਵਿੱਚ ਆ ਗਿਆ, ਸਮਝ ਲਈ ਇਹ ਬੈਰਾਗ ਤੇਰੇ ਕਈ ਜਨਮਾਂ ਦੇ ਪਾਪ ਧੋ ਕੇ ਰੱਖ ਦੂ। ਸਤਿਨਾਮ
ਵਾਹਿਗੁਰੂ ਜੀ।
ਜਦੋਂ ਸਮਾਂ ਚੇਤੇ ਆਉਂਦਾ ਬਾਬਾ ਜੀ, ਅੱਖਾਂ ਸਾਹਮਣੇ ਸੀਨ ਲੈ ਕੇ ਆਓ, ਇਹ ਅਲੀ ਸ਼ੇਰ ਦੀਆਂ ਗਲੀਆਂ, ਇਹ ਉਹ ਖੇਤ ਜਿਨ੍ਹਾਂ ਖੇਤਾਂ 'ਚ ਕਿਤੇ ਬਾਬਾ ਸਾਹਿਬ ਦਾਸ ਜੀ ਬੈਠੇ ਹੁੰਦੇ ਸੀ ਤੇ ਮਾਤਾ ਭੋਲੀ ਨੇ ਪਿੱਛੇ ਪ੍ਰਸ਼ਾਦਾ ਲੈ ਕੇ ਜਾਣਾ। ਸਤਿਨਾਮ
ਵਾਹਿਗੁਰੂ।
ਮਾਤਾ ਭੋਲੀ ਨੇ ਪ੍ਰਸ਼ਾਦਾ ਲੈ ਕੇ ਜਾਣਾ। ਕਈ ਵਾਰੀ ਭਾਈ ਵਰਿਆਮ ਸਿੰਘ ਨੇ ਵੀ ਕਹਿਣਾ, ਮਾਤਾ ਛੱਡ, ਬੈਠਾ ਰਹਿਣ ਦੇ ਜਿੱਥੇ ਬੈਠਾ ਹੈ। ਪਰ ਕਈ ਮਾਂ ਆ ਨਾ, ਮਾਂ ਦੇ ਭਾਵੇਂ ਪੰਜ ਪੁੱਤ ਹੋਣ, ਸਭ ਨੂੰ ਪਿਆਰ ਕਰਦੀ ਆ। ਬੈਠੀਆਂ ਮਾਵਾਂ। ਮਾਂ ਨੇ ਪ੍ਰਸ਼ਾਦਾ ਲੈ ਕੇ ਜਾਣਾ ਤੇ ਲੋਕਾਂ ਨੇ ਵੇਖਣਾ ਉਹ ਕਮਲੇ ਪੁੱਤ ਲਈ ਰੋਟੀ ਚੱਕੀ ਫਿਰਦੀ ਐ, ਤੇ ਕਈ ਵਾਰੀ ਬਾਂਹ ਫੜ ਕੇ ਆਪਣੇ ਪੁੱਤ ਨੂੰ ਘਰ ਲੈ ਕੇ ਆਉਣਾ। ਸਤਿਨਾਮ।
ਵਾਹਿਗੁਰੂ।
ਇੰਨਾਂ ਗਲੀਆਂ 'ਚ ਕਿਤੇ ਮਾਤਾ ਭੋਲੀ ਬਾਂਹ ਫੜ ਕੇ ਤੁਰਦੀ ਹੋਏਗੀ ਬਾਬਾ ਸਾਹਿਬ ਦਾਸ ਨੂੰ ਲੈ ਕੇ ਕਿ ਪੁੱਤ ਚੱਲ ਘਰ ਨੂੰ ਚੱਲ। ਸਤਿਨਾਮ। ਉਹ ਸਮਾਂ ਯਾਦ ਕਰੋ, ਧੰਨ ਬਾਬਾ ਸਾਹਿਬ ਦਾਸ ਦੇ ਇਸ ਗਲੀਆਂ 'ਚ ਚਰਨ ਪਏ ਨੇ। ਜਿੱਥੇ ਅੱਜ ਬਾਬਾ ਸਾਹਿਬ ਦਾਸ ਨੂੰ ਯਾਦ ਕਰ ਰਹੇ ਹੋ, ਉੱਥੇ ਮਾਂ ਨੂੰ ਵੀ ਯਾਦ ਕਰੋ। ਸਤਿਨਾਮ।
ਵਾਹਿਗੁਰੂ।
ਬਾਬਾ ਜੀ ਦੱਸ ਰਹੇ ਸੀ ਕਿ ਕਿਵੇਂ ਝੋਲੀਆਂ ਭਰਦੇ, ਇਹ ਸਾਰੀਆਂ ਤਾਕਤਾਂ ਕਿੱਥੋਂ ਮਿਲੀਆਂ? ਬੰਦਗੀ ਚੋਂ, ਕਮਾਈ ਚੋਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ।
ਸਭ ਧਰਮ ਰਹੀ ਕੈ ਜਾਈ, ਕਾਇਆ ਰਤ ਬਹੁ ਰੂਪ ਰਚਾਈ, ਤਿਸ ਕੋ ਦੇਐ ਸੁਪਨੈ ਭੀ ਨਾਹੀ। ਚਾਰ ਚਰਨ ਪੈ ਬਹੁ ਆਗਰ, ਸਾਧੂ ਸੁਖ ਪਾਵੈ ਕਲ ਸਾਗਰ। ਕਹੋ ਕਬੀਰ ਬਹੁ ਕਹੀ ਕਰੀਜੈ, ਸਰਬ ਸੂਲ ਮਹਾਰਥ ਦੀਜੈ। ਕਬੀਰ ਜੀ ਕਹੋ, ਕਿਆ ਜਪ ਕਿਆ ਤਪ ਕਿਆ ਵਰਤ ਪੂਜਾ, ਜਾ ਕਾ ਹਿਰਦੈ ਪਾਵੈ ਦੂਜਾ। ਮਰੀ ਜਨਮ ਮਾਧੁ ਸੁਣਾਈਐ, ਚਤੁਰਾਈ ਨ ਚਤੁਰਭੁਜ ਪਾਈਐ। ਪਰ ਹਰ ਲੋਭ ਅਰ ਲੋਕਾਚਾਰ, ਪਰ ਹਰ ਕਾਮ ਕ੍ਰੋਧ ਅਹੰਕਾਰ।
ਇੱਥੋਂ ਸੰਗਤ ਐਂਟਰ ਹੁੰਦੀ ਹੈ ਜੀ। ਅੱਗੇ ਕਾਫੀ ਦੂਰ ਤੱਕ ਤੁਸੀਂ
ਸੇਲ, ਸੇਲ, 10 ਰੁਪਏ, 10 ਰੁਪਏ ਭਰ ਲਓ, ਟੋਕਰੀਆਂ ਸੇਲ ਲੱਗ 10। ਸੇਲ, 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 10 ਰੁਪਏ, 10 ਰੁਪਏ ਭਰ ਲਓ, ਟੋਕਰੀਆਂ ਸੇਲ ਲੱਗ 10।
ਆਪ ਬੱਚੀ ਜੀ ਲੰਗਰ ਦੇ ਵਿੱਚ ਬੈਠੇ ਆ।
ਸੇਲ ਭਰ ਲਓ, ਟੋਕਰੀਆਂ ਸੇਲ ਲੱਗ 10। ਸੇਲ, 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 10 ਰੁਪਏ, 10 ਰੁਪਏ ਭਰ ਲਓ, ਟੋਕਰੀਆਂ ਸੇਲ ਲੱਗ 10। ਸੇਲ, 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 10 ਰੁਪਏ, 10 ਰੁਪਏ ਭਰ ਲਓ, ਟੋਕਰੀਆਂ ਸੇਲ ਲੱਗ 10। ਸੇਲ, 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 10 ਰੁਪਏ, 10 ਰੁਪਏ ਭਰ ਲਓ, ਟੋਕਰੀਆਂ ਸੇਲ ਲੱਗ 10। ਸੇਲ, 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 10 ਰੁਪਏ, 10 ਰੁਪਏ ਭਰ ਲਓ, ਸੇਲ, ਸੇਲ, ਸੇਲ।